ਰੱਖੇ ਜਾ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਮਿੱਟੀ ਭਰੀ ਹੋਈ ਹੈ। ਤੇ ਇਸ ਦੇ ਨਾਲ ਨਾਲ ਦੱਸ ਦਈਏ ਕਿ ਜਿਹੜੇ ਹੋਰ ਨਾਲ ਲੱਗਦੇ ਬਾਰਡਰ ਨੇ ਪੰਜਾਬ ਦੇ, ਜਿਨ੍ਹਾਂ ਦੇ ਵਿੱਚੋਂ ਰੂਟ ਦੀ ਗੱਲ ਕੀਤੀ ਜਾਵੇ ਤਾਂ ਪਿੱਛੇ ਬਿਲਕੁਲ ਸਾਡੇ ਕੈਮਰੇ ਦੇ ਪਿੱਛੇ ਜਿਹੜਾ ਮਲੋਟ ਹਾਈਵੇ ਹੈ ਔਰ ਬਠਿੰਡਾ ਹਾਈਵੇ ਹੈ, ਤੇ ਉਸ ਬਠਿੰਡਾ ਹਾਈਵੇ ਦੇ ਵਿੱਚ ਵੀ ਇੱਕ ਵੇ ਬੰਦ ਕਰ ਦਿੱਤਾ ਗਿਆ ਹੈ। ਤੇ ਦੂਸਰੇ ਪਾਸੇ ਇਹ ਬਠਿੰਡਾ ਹਾਈਵੇ ਜੋ ਹਰਿਆਣਾ ਨੂੰ ਕਨੈਕਟ ਕਰਦਾ ਹੈ ਡੱਬਵਾਲੀ ਵਿੱਚ ਦੀ ਹੁੰਦਿਆਂ ਹੋਇਆਂ ਪੰਜਾਬ ਨੂੰ, ਤਾਂ ਉਹ ਵੀ ਬੰਦ ਚੰਗੀ ਤਰ੍ਹਾਂ ਕਰ ਦਿੱਤਾ ਗਿਆ ਹੈ। ਤੇ ਬਲੌਕਸ ਨੇ ਜਿਹੜੇ ਉਹਨਾਂ ਨੂੰ ਭਾਰੀ ਰੱਖਿਆ ਗਿਆ ਹੈ, ਕਿਉਂਕਿ ਜਿਹੜੇ ਕਿਸਾਨ ਅਗਰ ਡੱਬਵਾਲੀ ਬਾਰਡਰ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰਨ ਤਾਂ ਉਹਨਾਂ ਨੂੰ ਇਹਨਾਂ ਬੈਰੀਕੇਡਸ ਨੂੰ ਜਿਹੜਾ ਖਦੇੜਨਾ ਮੁਸ਼ਕਲ ਹੋਵੇ, ਇਸ ਕਰਕੇ ਵੈਲਡਿੰਗ ਕਰਨ ਤੋਂ ਬਾਅਦ ਇਹਨਾਂ ਬੈਰੀਕੇਡਾਂ ਨੂੰ ਗੱਡਿਆ ਗਿਆ ਹੈ। ਜਿਵੇਂ ਕਿ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਸਰੀਏ ਨੇ ਜਿਹੜੇ ਉਹ ਨੀਚੇ ਗੱਡਣ ਤੋਂ ਬਾਅਦ ਸੜਕ ਦੇ ਵਿੱਚ ਫਿਰ ਉਸ ਨੂੰ ਵੈਲਡ ਕੀਤਾ ਗਿਆ ਹੈ ਔਰ ਬੈਰੀਕੇਡਸ ਪ੍ਰੋਪਰ ਜਿਹੜੇ ਲਗਾ ਦਿੱਤੇ ਗਏ ਨੇ ਤੇ ਸਾਰੇ ਦਾ ਸਾਰਾ ਰਾਹ ਬੰਦ ਕਰ ਦਿੱਤਾ ਗਿਆ ਹੈ, ਹਾਈਵੇ ਬੰਦ ਹੋ ਚੁੱਕੇ ਨੇ। ਤਾਂ ਇੱਥੇ ਹੋਰ ਜਿਹੜੀਆਂ ਟੀਮਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਹਰਿਆਣਾ ਪ੍ਰਸ਼ਾਸਨ ਇੱਥੇ ਮੌਜੂਦ ਹੈ ਔਰ ਲਗਾਤਾਰ ਨਿਗਰਾਨੀ ਰੱਖੀ ਜਾ ਰਹੀ ਹੈ ਔਰ ਬਾਕੀ ਸਪੈਸ਼ਲ ਫੋਰਸਿਸ ਵੀ ਇੱਥੇ ਤਾਇਨਾਤ ਕੀਤੀਆਂ ਗਈਆਂ ਨੇ ਔਰ ਇਹ ਸਾਰੇ ਦਾ ਸਾਰਾ ਹਾਈਵੇ ਇੱਥੇ ਬੰਦ ਕਰ ਦਿੱਤਾ ਗਿਆ ਹੈ। ਲੇਕਿਨ ਸੂਤਰਾਂ ਹਵਾਲੇ ਤੋਂ ਜੋ ਖਬਰ ਸਾਹਮਣੇ ਆਈ ਹੈ, ਉਸ ਖਬਰ ਦੇ ਮੁਤਾਬਕ ਜੋ ਪੰਜਾਬ ਦੇ ਨਾਲ ਲੱਗਦੇ ਬਾਰਡਰ ਨੇ ਹਰਿਆਣਾ ਦੇ, ਉਹ ਸਾਰੇ ਸੀਲ ਕੀਤੇ ਨੇ ਤੇ ਨਾਲ ਦੀ ਨਾਲ ਰਾਜਸਥਾਨ ਦੇ ਨਾਲ ਜੋ ਹਰਿਆਣਾ ਦੇ ਬਾਰਡਰ ਲੱਗਦੇ ਉਹਨਾਂ ਨੂੰ ਵੀ ਸੀਲ ਕੀਤਾ ਗਿਆ ਹੈ। ਲੇਕਿਨ ਜਿਹੜੀਆਂ ਰਾਜਸਥਾਨ ਦੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਸਮਰਥਨ ਦਿੱਤਾ ਗਿਆ ਸੀ ਇਸ ਕਾਲ ਨੂੰ, ਤਾਂ ਸੂਤਰਾਂ ਹਵਾਲੇ ਤੋਂ ਇਹ ਖਬਰ ਸਾਹਮਣੇ ਆਈ ਕਿ ਹੋ ਸਕਦਾ ਹੈ ਕਿ ਰਾਜਸਥਾਨ ਨੂੰ ਜੋ ਕਨੈਕਟ ਕਰਦੇ ਨੇ ਬਾਰਡਰ, ਤਾਂ ਉੱਥੋਂ ਕਿਸਾਨ ਅੱਗੇ ਵਧ ਸਕਦੇ ਨੇ। ਲੇਕਿਨ ਉੱਥੇ ਵੀ ਚੰਗੀ ਤਰ੍ਹਾਂ ਜਿਹੜੇ ਬਾਰਡਰ ਨੇ ਉਹ ਸੀਲ ਕੀਤੇ ਗਏ ਨੇ। ਔਰ ਦੂਸਰੇ ਪਾਸੇ ਜਿਹੜੇ ਇਹਨਾਂ ਬਾਰਡਰਾਂ ਦੀ ਗੱਲ ਕੀਤੀ ਜਾਵੇ ਜਿਹੜੇ ਪੰਜਾਬ ਨਾਲ ਲੱਗਦੇ ਨੇ, ਡੱਬਵਾਲੀ ਬਾਰਡਰ ਹੋ ਗਿਆ, ਤੇ ਇਹ ਤਸਵੀਰਾਂ ਤੁਹਾਨੂੰ ਐਕਸਕਲੂਸਿਵ ਦਿਖਾ ਰਹੇ ਹਾਂ ਅਸੀਂ ਇਸ ਮੌਕੇ ਕਿ ਪੂਰੇ ਦਾ ਪੂਰਾ ਬਾਰਡਰ ਹੈ ਜਿਹੜਾ ਸੀਲ ਹੋ ਚੁੱਕਿਆ ਹੈ ਔਰ ਸਪੈਸ਼ਲ ਫੋਰਸਿਸ ਅਤੇ ਹਰਿਆਣਾ ਦੇ ਜਿਹੜਾ ਪ੍ਰਸ਼ਾਸਨ ਹੈ ਉਹ ਇੱਥੇ ਕੜੀ ਨਿਗਰਾਨੀ ਰੱਖੇ ਹੋਏ ਨੇ ਤੇ ਇਸ ਏਰੀਏ ਨੂੰ ਲਗਾਤਾਰ ਨਿਗਰਾਨੀ ਦੇ ਵਿੱਚ ਰੱਖਿਆ ਗਿਆ ਹੈ। ਔਰ ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਕੈਮਰਾ ਪਰਸਨ ਹੈਪੀ ਤੁਹਾਨੂੰ ਦਿਖਾਉਣਗੇ ਕਿ ਦੂਸਰੇ ਪਾਸੇ ਤੋਂ ਵੀ ਤਸਵੀਰਾਂ, ਕੀ ਹਾਲਾਤ ਨੇ ਇਸ ਵੇਲੇ ਔਰ ਹਾਈਵੇ ਬੰਦ ਕਰਨ ਤੋਂ ਬਾਅਦ ਜਿਹੜੇ ਅੰਦਰਲੇ ਹਾਈਵੇਜ਼ ਨੇ ਜਿਹੜੇ ਚੱਲ ਰਹੇ ਨੇ ਤਾਂ ਉਹਨਾਂ ਦੇ ਹਾਲਾਤ ਕੀ ਨੇ। ਤਾਂ ਇੱਧਰ ਦੇਖ ਸਕਦੇ ਹੋ ਕਿ ਜਿਹੜੇ ਪੰਜਾਬ ਬਾਰਡਰ ਤੋਂ ਹਰਿਆਣਾ ਨੂੰ ਐਂਟਰ ਕਰਨਾ ਚਾਹੁੰਦੇ ਨੇ ਜੋ ਵਹੀਕਲ, ਜੋ ਟਰੱਕ ਨੇ, ਤਾਂ ਉਹ ਵਾਪਸ ਇੱਥੋਂ ਮੁੜ ਕੇ ਕੋਈ ਹੋਰ ਰਾਹ ਜਿਹੜਾ ਜਾਣਗੇ। ਤਾਂ ਲਗਾਤਾਰ ਜਿਹੜੇ ਵਹੀਕਲ ਜਿਨ੍ਹਾਂ ਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਸੀਗੀ ਤਾਂ ਉਹ ਇੱਥੋਂ ਵਾਪਸ ਜਾ ਰਹੇ ਨੇ। ਤਾਂ ਦੂਸਰੇ ਪਾਸੇ ਡੱਬਵਾਲੀ ਇਲਾਕੇ ਦੀ ਤੁਹਾਨੂੰ ਉੱਪਰੋਂ ਤਸਵੀਰਾਂ ਦਿਖਾਉਂਦੇ ਆ ਕਿ ਜਿਹੜਾ ਵਰਕ ਕੀਤਾ ਜਾ ਰਿਹਾ ਹੈ ਇਸ ਨੂੰ ਲੈ ਕੇ, ਜੋ ਹਾਈਵੇ ਹੈ ਇਸ ਨੂੰ ਬੰਦ ਕੀਤਾ ਗਿਆ ਹੈ ਔਰ ਲਗਾਤਾਰ ਇਸ ਜਗ੍ਹਾ ਤੇ ਪ੍ਰਸ਼ਾਸਨ ਮੌਜੂਦ ਹੈ। ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਇਸ ਤੇ ਜਿਹੜੀ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ ਕਿ ਅਗਰ ਕਿਸਾਨ ਇਸ ਹਾਈਵੇ ਤੋਂ ਅੱਗੇ ਵਧਣ ਦੀ ਅਗਰ ਕੋਸ਼ਿਸ਼ ਕਰਨ, ਕੂਚ ਕੀਤਾ ਜਾਂਦਾ ਹੈ ਦਿੱਲੀ ਵੱਲ ਨੂੰ ਹਰਿਆਣਾ ਵਿੱਚ ਦੀ ਹੁੰਦਿਆਂ ਹੋਇਆਂ, ਤਾਂ ਉੱਥੇ ਕਿਸਾਨਾਂ ਨੂੰ ਰੋਕਿਆ ਜਾ ਸਕੇ ਤੇ ਉਹਨਾਂ ਦੀ ਰਫ਼ਤਾਰ ਜਿਹੜੀ ਹੈ ਉਹ ਥੋੜੀ ਮੱਧਮ ਕੀਤੀ ਜਾ ਸਕੇ, ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗੇ ਵਧਿਆ ਜਾ ਸਕੇ, ਲੇਕਿਨ ਡੱਬਵਾਲੀ ਇਲਾਕਾ ਅਜਿਹਾ ਹੈ ਜਿਸ ਨੂੰ ਚੰਗੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ। ਔਰ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਇੱਥੇ ਆਮ ਪਬਲਿਕ ਹੈ, ਸਵਾਰੀਆਂ ਨੇ, ਗੱਡੀਆਂ ਨੇ, ਸਾਰੀਆਂ ਇੱਥੋਂ ਵਾਪਸ ਮੁੜ ਮੁੜ ਕੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਨੇ, ਇੱਕ ਵਾਰ ਦੁਬਾਰਾ ਤੋਂ ਇੱਧਰ ਨਜ਼ਰ ਮਰਾ ਦਿੰਦੇ ਆ ਕਿ ਇਹ ਤਸਵੀਰਾਂ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਕਿ ਇਹ ਵਿਜ਼ੂਅਲ ਜਿਹੜੇ ਨੇ ਇਸ ਵੇਲੇ ਡੱਬਵਾਲੀ ਬਾਰਡਰ ਦੇ ਨੇ। ਤੇ ਇਸ ਡੱਬਵਾਲੀ ਬਾਰਡਰ ਦੇ ਉੱਤੇ ਦੁਬਾਰਾ ਇੱਕ ਵਾਰ ਜਾਣਕਾਰੀ ਦੇ ਦਿੰਦੇ ਆ ਕਿ ਕਿਸਾਨ ਆਗੂਆਂ ਦੇ ਵੱਲੋਂ ਜੋ ਕਾਲ ਦਿੱਤੀ ਗਈ ਸੀਗੀ ਕਿ ਜਿਹੜਾ ਦਿੱਲੀ ਕੂਚ ਕੀਤਾ ਜਾਊਗਾ, ਲੇਕਿਨ ਉਹ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੱਕ ਜਿਹੜੇ ਕਿਸਾਨ ਪਹੁੰਚੇ। ਡੱਬਵਾਲੀ ਬਾਰਡਰ ਦੇ ਉੱਤੇ ਕੋਈ ਵੀ ਕਿਸਾਨ ਹਲੇ ਇਸ ਜਗ੍ਹਾ ਤੇ, ਬਠਿੰਡਾ ਰੋਡ ਦੱਸ ਰਹੇ ਹਾਂ ਤੁਹਾਨੂੰ, ਬਠਿੰਡਾ ਰੋਡ ਤੇ ਕੋਈ ਨਹੀਂ ਪਹੁੰਚਿਆ ਤੇ ਬੈਰੀਕੇਡਿੰਗ ਪਹਿਲਾਂ ਹੀ ਕੀਤੀ ਜਾ ਚੁੱਕੀ ਹੈ। ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਨੇ ਕਿ ਅਗਰ ਕਿਸਾਨ ਇੱਥੇ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਰੋਕਿਆ ਜਾ ਸਕੇ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਗੁਰਦੀਪ ਸਿੰਘ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਕਿਸਾਨਾਂ ਦਾ ਵੱਡਾ ਇਕੱਠ ਜਿਹੜਾ ਨਜ਼ਰ ਆਣਾ ਸ਼ੁਰੂ ਹੋ ਚੁੱਕਿਆ ਹੈ। ਕਿਸਾਨ ਟਰਾਲੀਆਂ, ਟਰੈਕਟਰ ਲੱਦ ਕੇ ਕਿਸਾਨ ਜਿਹੜੇ ਨੇ ਉਹ ਜਾਣਾ ਸ਼ੁਰੂ ਹੋ ਚੁੱਕੇ ਨੇ। ਉੱਥੇ ਜਾਮ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਣਾ ਸ਼ੁਰੂ ਹੋ ਚੁੱਕਿਆ, ਆਵਾਜਾਈ ਜਿਹੜੀ ਹੈ ਪ੍ਰਭਾਵਿਤ ਹੁੰਦੀ ਨਜ਼ਰ ਆਈ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਹੁਣ ਇਸ ਸੰਘਰਸ਼ ਨੂੰ ਫੇਰ ਉਹੀ ਰੂਪ ਦਿੱਤਾ ਜਾਵੇਗਾ ਤੇ ਉਸ ਤੋਂ ਚੰਗਾ ਰੂਪ ਦਿੱਤਾ ਜਾਵੇਗਾ। ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਖਾਸ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਵੱਡਾ ਇਕੱਠ ਕਿਸਾਨਾਂ ਦਾ, ਕਿਸਾਨਾਂ ਦੇ ਟਰੈਕਟਰ ਟਰਾਲੀਆਂ ਜਿਹੜੇ ਰਾਸ਼ਨ ਲੱਦ ਕੇ 6 ਮਹੀਨੇ ਦਾ, ਕਿਸਾਨਾਂ ਦਾ ਕਹਿਣਾ ਕਿ 6 ਮਹੀਨੇ ਦਾ ਰਾਸ਼ਨ ਅਸੀਂ ਲੱਦ ਕੇ ਲੈ ਕੇ ਜਾਣਾ ਸ਼ੁਰੂ ਕਰ ਦਿੱਤਾ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਸਥਿਤੀ ਬਾਰਡਰ ਤੱਕ ਪਹੁੰਚਣ ਤੇ ਕੀ ਬਣਦੀ ਹੈ। ਤਾਂ ਬਿਲਕੁਲ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨੇ, ਜਿੱਥੇ ਕਿਸਾਨ ਜਥੇਬੰਦੀਆਂ ਦੇ ਮੈਂਬਰ ਤੇ ਆਗੂ ਜਿੰਨੇ ਵੀ ਨੇ ਸਾਰੇ ਜਾਣਾ ਸ਼ੁਰੂ ਕਰ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਇਸ ਬਾਬਤ ਸ਼੍ਰੀ ਫਤਿਹਗੜ੍ਹ ਸਾਹਿਬ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਆਪਣਾ ਪੱਖ ਜਿਹੜਾ ਉਹ ਵੀ ਸਾਂਝਾ ਕੀਤਾ ਗਿਆ ਸੀ। ਤਾਂ ਬਿਲਕੁਲ ਤਸਵੀਰਾਂ ਆਪਣੇ ਆਪ ਦੇ ਵਿੱਚ ਇਸ ਵੇਲੇ ਦੇ ਹਾਲਾਤ ਜਿਹੜੇ ਨੇ ਉਹ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨ ਕਮਰ ਕੱਸ ਚੁੱਕੇ ਨੇ। ਤੇ ਪਰ ਦੇਖਣਾ ਇਹ ਹੋਵੇਗਾ ਕਿ ਨਤੀਜੇ ਕੀ ਨਿਕਲਦੇ ਨੇ। ਜੇ ਗੱਲ ਕੀਤੀ ਜਾਵੇ ਬੀਤੀ ਸ਼ਾਮ ਦੀ ਬੈਠਕ ਦੀ, ਤਾਂ ਉਸ ਵੇਲੇ ਕੋਈ ਵੀ ਸਿੱਟਾ ਜਿਹੜਾ ਬੈਠਕ ਦਾ ਨਹੀਂ ਨਿਕਲਿਆ ਤੇ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ।
ਤਾਂ ਬਿਲਕੁਲ ਇਹ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਖਾਸ ਤਸਵੀਰਾਂ ਨੇ, ਜਿੱਥੇ ਵੱਡਾ ਇਕੱਠ ਹੁੰਦਾ ਨਜ਼ਰ ਆਇਆ। ਕਿਸਾਨ ਜਥੇਬੰਦੀਆਂ ਦੇ ਵੱਲੋਂ ਕੂਚ ਕਰਨਾ ਸ਼ੁਰੂ ਕਰ ਦਿੱਤਾ ਗਿਆ, ਆਵਾਜਾਈ ਵੀ ਜਿਹੜੀ ਹੈ ਪ੍ਰਭਾਵਿਤ ਹੁੰਦੀ ਨਜ਼ਰ ਆਈ ਹੈ। ਸੋ ਸ਼ੰਭੂ ਬਾਰਡਰ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿਸਾਨਾਂ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਆਪਸ ਦੇ ਵਿੱਚ ਟਕਰਾਅ ਹੁੰਦਾ ਨਜ਼ਰ ਆਇਆ। ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸ਼ੰਭੂ ਬਾਰਡਰ ਦੀਆਂ ਤਸਵੀਰਾਂ, ਜਿੱਥੇ ਪਹਿਲੀ ਝਲਕ ਤੁਸੀਂ ਦੇਖ ਰਹੇ ਹੋ, ਜਿੱਥੇ ਪ੍ਰਸ਼ਾਸਨ ਤੇ ਕਿਸਾਨਾਂ ਦਾ ਆਪਸ ਦੇ ਵਿੱਚ ਟਕਰਾਅ ਹੁੰਦਾ ਨਜ਼ਰ ਆ ਰਿਹਾ ਹੈ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਸਥਿਤੀ ਕੀ ਬਣਦੀ ਹੈ। ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ, ਨਾਲ ਹੀ ਧੂਏ ਦੇ ਅੰਬਾਰ ਜਿਹੜੇ ਆ ਉੱਡਦੇ ਨਜ਼ਰ ਆ ਰਹੇ ਆ। ਕਿਸਾਨ ਹਫੜਾ ਦਫੜੀ ਦੇ ਵਿੱਚ ਨੇ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਅਗਲਾ ਕਦਮ ਕੀ ਚੁੱਕਿਆ ਜਾਂਦਾ ਹੈ ਤੇ ਕਿਸਾਨ ਜਿਹੜੇ ਨੇ ਉਹ ਅਗਲਾ ਕਦਮ ਕੀ ਲੈਂਦੇ ਨੇ। ਸੋ ਤਸਵੀਰਾਂ ਬੇਹੱਦ ਖਾਸ ਨੇ, ਉੱਥੇ ਦਾ ਆਲਮ ਬਿਆਨ ਕਰਦੇ ਨੇ। ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵਾਧੂ ਅਪਡੇਟ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖੋ ਸ਼ੰਭੂ ਬਾਰਡਰ ਤੋਂ ਨੇ, ਜਿੱਥੇ ਭਾਰੀ ਹੰਗਾਮਾ ਹੁੰਦਾ ਨਜ਼ਰ ਆਇਆ, ਜਿੱਥੇ ਧੂਏ ਦੇ ਜਿਹੜੇ ਗੋਲੇ ਨੇ ਉਹ ਸੁੱਟੇ ਗਏ ਨੇ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਸਵੇਰ ਤੋਂ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਮੈਂਬਰ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ ਸਨ, ਜਿਸ ਤੋਂ ਬਾਅਦ ਹੁਣ ਉੱਥੇ ਪ੍ਰਸ਼ਾਸਨ ਦਾ ਤੇ ਕਿਸਾਨਾਂ ਦਾ ਟਕਰਾਅ ਹੁੰਦਾ ਨਜ਼ਰ ਆਇਆ। ਸੋ ਪਹਿਲੀ ਕਹਿ ਸਕਦੇ ਹਾਂ ਕਿ ਪਹਿਲਾ ਕਦਮ ਪ੍ਰਸ਼ਾਸਨ ਦੇ ਵੱਲੋਂ ਤੇ ਕਿਸਾਨਾਂ ਦੇ ਵੱਲੋਂ, ਪਹਿਲਾ ਟਕਰਾਅ ਅੱਜ ਦੇ ਦਿਨ ਦਾ ਤੁਸੀਂ ਦੇਖ ਰਹੇ ਹੋ, ਜੋ ਕਿ ਆਪਣੇ ਆਪ ਦੇ ਵਿੱਚ ਇਹ ਗੱਲ ਬਿਆਨ ਕਰਦਾ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਇਸ ਤੋਂ ਵੀ ਖੌਫਨਾਕ ਤਸਵੀਰਾਂ ਸਾਂਝੀਆਂ ਕਰ ਸਕਦਾ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਜਿੱਥੇ ਕਿਸਾਨਾਂ ਦੇ ਵਿੱਚ ਭਾਰੀ ਹੰਗਾਮਾ, ਪ੍ਰਸ਼ਾਸਨ ਤੇ ਕਿਸਾਨਾਂ ਦੀ ਆਪਸ ਦੇ ਵਿੱਚ ਟਕਰਾਰ ਹੁੰਦੀ ਨਜ਼ਰ ਆਈ ਹੈ। ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਮੀਡੀਆ ਰਿਪੋਰਟਰ ਵੀ ਜਿਹੜੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਹਫੜਾ ਦਫੜੀ ਮਚਦੀ ਨਜ਼ਰ ਆਈ ਹੈ। ਸਥਿਤੀ ਉੱਥੇ ਗੰਭੀਰ ਬਣੀ ਹੋਈ ਹੈ। ਵਧੇਰੇ ਅਪਡੇਟ ਵੀ ਜ਼ਰੂਰ ਸਾਂਝੀ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖੋ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ। ਸਥਿਤੀ ਗੰਭੀਰ ਹੁੰਦੀ ਨਜ਼ਰ ਆਈ ਹੈ। ਸੋ ਸ਼ੰਭੂ ਬਾਰਡਰ ਤੋਂ ਸਾਡੇ ਸਹਿਯੋਗੀ ਪੱਤਰਕਾਰ ਗਗਨ ਸ਼ੁਕਲਾ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਮਾਫ ਕਰਨਾ, ਸੁਖ ਦੁਲੇ ਸਾਡੇ ਸਹਿਯੋਗੀ ਪੱਤਰਕਾਰ ਸ਼ੰਭੂ ਬਾਰਡਰ ਤੋਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੁਖ, ਕਿੱਦਾਂ ਦੀ ਸਥਿਤੀ ਹੈ ਇਸ ਵੇਲੇ ਉੱਥੇ, ਪੁਲਿਸ ਦੇ ਵੱਲੋਂ ਕੀ ਐਕਸ਼ਨ ਲਿਆ ਗਿਆ?
ਜੀ ਬਿਲਕੁਲ, ਤਾਂ ਹੁਣ ਤੋਂ ਕੁਝ ਸੈਕਿੰਡ ਪਹਿਲਾਂ ਦੀਆਂ ਤੁਹਾਨੂੰ ਇੱਥੇ ਪਹੁੰਚ ਚੁੱਕੇ ਨੇ
ਜੀ।
ਹੰਝੂ ਗੈਸ ਦੇ ਗੋਲੇ ਇੱਕ ਵੱਡੀ ਗਿਣਤੀ ਦੇ ਵਿੱਚ ਜੋ ਬੈਰੀਅਰ ਲਗਾਏ ਗਏ ਨੇ ਉਹਨਾਂ ਤੱਕ ਪਹੁੰਚੇ ਹੋਏ ਸੀ। ਵੱਡੀ ਗਿਣਤੀ 'ਚ ਨੌਜਵਾਨ ਉੱਥੇ ਇਕੱਠੇ ਹੋ ਚੁੱਕੇ ਸੀ ਤੇ ਇਸ ਦੇ ਵਿਚਕਾਰ ਹੁਣ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਆ ਜਿਹੜੇ ਉਹ ਛੱਡੇ ਗਏ। ਉੱਥੇ ਹੀ ਕਿਸਾਨਾਂ ਦਾ ਕਹਿਣਾ ਕਿ ਜਿਹੜੀਆਂ ਰੋਕਾਂ ਕੇ ਰਹਾਂਗੇ।
ਜੀ ਸੁਖ, ਇੱਥੇ ਗੱਲ ਇਹ ਵੀ ਹੈ ਕਿ ਕਿਸਾਨਾਂ ਦੇ ਵੱਲੋਂ ਕੋਈ ਐਕਸ਼ਨ ਲਿਆ ਗਿਆ ਸੀ, ਕਿ ਉਹਨਾਂ ਵੱਲੋਂ ਕੋਈ ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਕਿਸਾਨ ਜੋ ਬੈਰੀਕੇਡ ਲਗਾਏ ਗਏ ਨੇ ਉਹਨਾਂ ਦੇ ਨਜ਼ਦੀਕ ਪਹੁੰਚੇ ਹੋਏ ਸੀ। ਵੱਡੀ ਗਿਣਤੀ ਤੇ ਇਸੇ ਦੌਰਾਨ ਹਰਿਆਣਾ ਦੇ ਵੱਲੋਂ ਜੋ ਫੋਰਸ ਲਗਾਈ ਗਈ ਆ, ਉਹਨਾਂ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਛੱਡੇ ਜਾਂਦੇ ਆ ਤੇ ਜਿਹੜੇ ਕਿਸਾਨ ਨੇ ਥੋੜਾ ਜਿਹਾ ਪਹਿਲਾਂ ਪਿੱਛੇ ਆਉਂਦੇ, ਪਰ ਉਸ ਤੋਂ ਬਾਅਦ ਚੱਲਦੇ ਗੋਲਿਆਂ ਦੇ ਵਿੱਚ ਹੀ ਕਿਸਾਨ ਉੱਥੇ ਖੜੇ ਰਹਿੰਦੇ ਆ, ਡਟੇ ਹੋਏ ਆ ਕਿਸਾਨ ਅਜੇ ਵੀ।
ਜੀ ਸੁੱਖ, ਇਸ ਵੇਲੇ ਉੱਥੇ ਦੀ ਸਥਿਤੀ ਕਿੱਦਾਂ ਹੁਣ? ਕਿਸਾਨਾਂ ਦੇ ਵੱਲੋਂ ਕੀ ਬਿਆਨ ਦਿੱਤਾ ਗਿਆ ਜਾਂ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਜਾਂ ਤੁਹਾਡਾ ਆਪਣਾ ਕੀ ਕਹਿਣਾ ਕਿ ਕੀ ਲੱਗਦਾ ਕਿ ਪੁਲਿਸ ਦੇ ਵੱਲੋਂ ਇਹ ਐਕਸ਼ਨ ਕਿਉਂ ਲਿਆ ਗਿਆ?
ਜੀ ਬਿਲਕੁਲ, ਇਸ ਤੋਂ ਪਹਿਲਾਂ ਅਸੀਂ ਹਰਿਆਣਾ ਦੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਹੈ ਸਾਡੇ ਸਹਿਯੋਗੀ ਦੇ ਵੱਲੋਂ। ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਪ੍ਰਸ਼ਾਸਨ ਨੇ ਕਿਹਾ ਕਿ ਤੁਸੀਂ ਸਾਡੇ ਵੱਡੇ ਭਰਾ ਹੋ, ਅਸੀਂ ਤੁਹਾਡਾ ਛੋਟਾ ਭਰਾ ਹਰਿਆਣਾ, ਤੇ ਸਿਆਣੇ ਜਿਹੜੇ ਬੰਦੇ ਆ ਉਹਨਾਂ ਨੂੰ ਅੱਗੇ ਕੀਤਾ ਜਾਵੇ ਅਤੇ ਸਿਆਣੇ ਬੰਦੇ ਆ ਕੇ ਸਾਡੇ ਨਾਲ ਗੱਲ ਕਰਨ, ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਤਾਂ ਪ੍ਰਸ਼ਾਸਨ ਦੇ ਵੱਲੋਂ ਥੋੜਾ ਜਿਹਾ ਨਰਮ ਰੋਖਾ ਜਿਹੜਾ ਉਹ ਵੀ ਦਿਖਾਇਆ ਜਾ ਰਿਹਾ। ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਲੀਡਰ ਵੀ ਇੱਕ ਆਪਣੀ ਮੀਟਿੰਗ ਕਰ ਰਹੇ ਨੇ। ਜੋ ਐਸਕੇਐਮ ਗੈਰ ਰਾਜਨੀਤਿਕ ਸੰਗਠਨ ਹੈ, ਉਹਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਆਪਣੇ ਪੱਧਰ ਦੇ ਉੱਪਰ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਸਾਨਾਂ ਨੂੰ ਜਿਹੜੀ ਇੱਕ ਕਾਲ ਦਿੱਤੀ ਜਾਏਗੀ ਅੱਗੇ ਵਧਣਾ ਜਾਂ ਫਿਰ ਕੋਈ ਹੋਰ ਐਕਸ਼ਨ ਜਿਹੜਾ ਉਹ ਲਿਆ ਜਾਣਾ। ਫਿਲਹਾਲ ਮੀਟਿੰਗ ਹੈ ਜਿਹੜੀ ਉਹ ਕਿਸਾਨ ਆਗੂਆਂ ਦੀ ਜਾਰੀ ਹੈ।
ਜੀ ਬਿਲਕੁਲ, ਇੱਥੇ ਸੁੱਖ ਜਾਣਨਾ ਚਾਹਾਂਗੇ, ਕਿਸੇ ਕਿਸਾਨ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਜਾਂ ਕਿ ਕੋਈ ਕਿਸਾਨ ਜਿਹੜੇ ਨੇ ਉਹ ਜ਼ਖਮੀ ਵੀ ਹੋਏ ਨੇ? ਸੁੱਖ, ਸੁਣ ਪਾ ਰਹੇ ਹੋ? ਤਾਂ ਬਿਲਕੁਲ ਤਕਨੀਕੀ ਕਾਰਨਾਂ ਕਰਕੇ ਕਾਲ ਜਿਹੜੀ ਆ ਉਹ ਡਿਸਕਨੈਕਟ ਹੋ ਗਈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿਸਾਨਾਂ ਨੂੰ ਪ੍ਰਸ਼ਾਸਨ ਦਾ ਵੱਡਾ ਐਕਸ਼ਨ ਜਿਹੜਾ ਪ੍ਰਸ਼ਾਸਨ ਦਾ ਕਿਸਾਨਾਂ ਦੇ ਖਿਲਾਫ ਲੈ ਲਿਆ ਗਿਆ। ਹਾਲਾਂਕਿ ਸਾਡੇ ਸਹਿਯੋਗੀ ਦਾ ਕਹਿਣਾ ਹੈ ਕਿ ਕੋਈ ਵੀ ਐਕਸ਼ਨ ਜਿਹੜਾ ਕਿਸਾਨਾਂ ਦੇ ਵੱਲੋਂ ਨਹੀਂ ਲਿਆ ਗਿਆ ਸੀ, ਹਲੇ ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਸੀ। ਉਸ ਤੋਂ ਬਾਵਜੂਦ ਪੁਲਿਸ ਪ੍ਰਸ਼ਾਸਨ ਜਦੋਂ ਦੇਖਦੀ ਹੈ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇਕੱਠੀਆਂ ਹੋਣੀਆਂ ਇੱਥੇ ਸ਼ੁਰੂ ਹੋ ਚੁੱਕੀਆਂ ਨੇ, ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਇਹ ਐਕਸ਼ਨ ਲੈ ਲਿਆ ਗਿਆ, ਜਿਸ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਤਾਂ ਬਿਲਕੁਲ ਜਿਵੇਂ ਕਿ ਸੁੱਖ ਨੇ ਕਿਹਾ ਕਿ ਸਵੇਰ ਤੋਂ ਹੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉੱਥੇ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ ਸਨ, ਜਿਸ ਤੋਂ ਬਾਅਦ ਇਹ ਹਾਲਾਤ ਨਜ਼ਰ ਆਏ ਨੇ। ਤੇ ਹੁਣ ਤੁਹਾਨੂੰ ਬਿਆਨ ਸੁਣਾਉਂਦੇ ਆ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦਾ। ਉਹਨਾਂ ਦੇ ਵੱਲੋਂ ਦੁਬਾਰਾ ਕਿਸਾਨਾਂ ਨੂੰ ਬੈਠ ਕੇ ਗੱਲ ਸੁਲਝਾਉਣ ਦਾ ਸੱਦਾ ਦੇ ਦਿੱਤਾ ਗਿਆ।
देखिए, इस समय मैं वो कुछ भी मैं इसलिए नहीं कहूंगा क्योंकि किसान के हितों की चिंता हमें ज्यादा रखनी है। कोई राजनीति कर रहा है, क्या कर रहा है, क्या नहीं कर रहा है, इस पर हमें जाना नहीं है। हमें विस्तृत ढंग से अभी हम ये इतना ही कहेंगे कि हम हमेशा बातचीत के लिए तैयार है, हमेशा डिस्कशन करने के लिए तैयार है, उसका सॉल्यूशन निकालने के लिए जो भी हो सकता है वो सारा कार्य करने के लिए हम तैयार है, बशर्ते कि उसके लिए जो, क्योंकि आप सब जानते हैं कि एग्रीकल्चर पूरे देश के किसानों के लिए भारत सरकार प्रोत्साहित करती है, कार्य करती है, आगे बढ़ाती है, ये बात सही है। लेकिन विषय राज्य सरकारों का भी है, जहां हमें कंसल्टेशंस की जरूरत पड़ेगी। तो स्वाभाविक रूप से एक रास्ता तो अपनाना पड़ेगा, एक मेथड तो अपनाना पड़ेगा। जो भी विषय होती है, उन सारे विषयों के लिए किस तरीके से, कैसे, क्या, ये विषय को समझने का तो समय चाहिए। और मैं ये कह रहा हूं कि आप उस पर बातचीत करिए, हम उसके लिए तैयार है। कल भी, उसके पहले भी दो बार हमारी बैठक हो चुकी है और हमने पूरे सकारात्मक तरीके से चीजों को लिया है।
ਤਾਂ ਬਿਲਕੁਲ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਜਿੱਥੇ ਅੰਬਾਲਾ ਦੇ ਵਿੱਚ ਕਿਸਾਨਾਂ ਨੂੰ ਡਿਟੇਨਡ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ 64 ਜਿਹੜੇ ਟੁਕੜੇ ਨੇ ਸਿਕਿਉਰਿਟੀ ਦੇ ਲਈ ਉੱਥੇ ਤਾਇਨਾਤ ਕੀਤੇ ਗਏ ਸਨ ਹਰਿਆਣਾ ਦੇ ਵਿੱਚ, ਤੇ ਉਸ ਤੋਂ ਬਾਅਦ ਹੁਣ ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਉਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ। ਹਾਲਾਂਕਿ ਇਸ ਗੱਲ ਦਾ ਹਵਾਲਾ ਕੋਈ ਵੀ ਜਿਹੜਾ ਹਜੇ ਤੱਕ ਸਾਹਮਣੇ ਨਹੀਂ ਆਇਆ, ਕਾਰਨ ਕੀ ਰਿਹਾ ਉਸ ਦੀ ਕੋਈ ਪੁਸ਼ਟੀ ਨਹੀਂ ਹੋਈ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੇ ਆਪ ਦੇ ਵਿੱਚ ਆਲਮ ਬਿਆਨ ਕਰਦੀਆਂ ਨੇ ਕਿ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈਣਾ ਵੀ ਸ਼ੁਰੂ ਕਰ ਦਿੱਤਾ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਅੰਬਾਲਾ ਦੇ ਵਿੱਚ ਦੋ ਆਰਜ਼ੀ ਜੇਲ੍ਹਾਂ ਵੀ ਬਣਾਈਆਂ ਗਈਆਂ ਨੇ, ਜਿਸ ਤੋਂ ਬਾਅਦ ਹੁਣ ਉੱਥੇ ਜਿਹੜੀ ਸੁਰੱਖਿਆ ਟੁਕੜੀਆਂ ਤਾਇਨਾਤ ਨੇ ਉਹਨਾਂ ਦੇ ਵੱਲੋਂ ਐਕਸ਼ਨ ਲੈ ਲਿਆ ਗਿਆ।
ਜਨਾਬ, ਗੱਡੀ ਮੰਗਾਈ, ਗੱਡੀ ਮੰਗਾਓ, ਗੱਡੀ, ਗੱਡੀ ਮੰਗਾ, ਬੱਸ ਮੰਗਾ ਲਓ ਗੱਡੀ।
सर जी, हम तो अभी यहाँ पे अभी आके खड़े ही थे जी। ठीक है सर, इन्होंने हमें अरेस्ट कर लिया।
हाँ। क्या, किस लिए आए थे आप लोग यहाँ पर? कहाँ से आए हैं?
और अब सभी को, क्या नाम है आपका, कौन है आप?
किसी भी तरीके से हटाया जा सके।
ये देखिए कि कुछ लोगों को हिरासत में
ਅਰੇ।
सर जी, हम तो अभी यहाँ पे अभी आके खड़े ही थे जी, ठीक है सर, इन्होंने हमें अरेस्ट कर लिया।
क्या, किस लिए आए थे आप लोग यहाँ? कहाँ से आए?
ਤੇ ਉਧਰ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਇੱਕ ਅਪੀਲ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਪੁਲਿਸ ਨੇ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ ਹੈ। ਕਿਸਾਨ ਆਗੂ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਨ, ਅਜਿਹਾ ਪੁਲਿਸ ਦਾ ਕਹਿਣਾ ਹੈ।
ਤੇ ਹਰਿਆਣਾ ਦੇ ਬਾਰਡਰ ਤੇ ਮੌਜੂਦ ਹਾਂ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਕਿਸਾਨਾਂ ਦੀ ਇਕੱਤਰਤਾ ਸ਼ੁਰੂ ਹੋ ਚੁੱਕੀ ਹੈ। ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਸ਼ੰਭੂ ਬਾਰਡਰ ਤੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਕੈਮਰਾਮੈਨ ਰੋਸ਼ਨ ਨੂੰ ਕਹੂੰਗਾ, ਰੋਸ਼ਨ, ਇੱਧਰ ਦੀਆਂ ਤਸਵੀਰਾਂ ਦਿਖਾਓ। ਵੱਡੀ ਤਾਦਾਦ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਪੰਜਾਬ ਅਤੇ ਹਰਿਆਣਾ ਦੀ ਸਰਹੱਦ ਤੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਇਹ ਸਿੱਧੀਆਂ ਤਸਵੀਰਾਂ ਨੇ ਤੁਹਾਡੇ ਨਾਲ ਡੇਲੀ ਪੋਸਟ ਤੇ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਤੇ ਜਿੱਥੇ ਕਿਸਾਨਾਂ ਦੀ ਇਕੱਤਰਤਾ ਲਗਾਤਾਰ ਵੱਧ ਰਹੀ ਹੈ, ਤਾਂ ਦੇਖੋ ਤਸਵੀਰ ਸਾਂਝੀ ਕਰਦਾ ਹਾਂ, ਪੰਜਾਬ ਵੱਲੋਂ ਅਫਸਰਾਨ ਜਿਹੜੇ ਨੇ ਉਹ ਪਹੁੰਚਣਾ ਸ਼ੁਰੂ ਹੋ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਐਸਐਸਪੀ ਪਟਿਆਲਾ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ। ਤਾਂ ਦੇਖੋ, ਐਸਐਸਪੀ ਪਟਿਆਲਾ ਜਿਹੜੇ ਨੇ ਉਹ, ਤਾਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਕਿਸਾਨਾਂ ਦੀ ਇਕੱਤਰਤਾ। ਤਾਂ ਤਸਵੀਰ ਦੇਖੋ, ਇਹ ਤਸਵੀਰ ਹੈ, ਇਹ ਤਸਵੀਰ ਦਿਖਾਉਣਾ ਤੁਹਾਨੂੰ, ਤਸਵੀਰ।
भाई सुनो एक बारी ध्यान से, हम आपसे अलग नहीं है कोई भी, ठीक है?
ਤਾਂ ਦੇਖੋ ਹਰਿਆਣਾ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਗੱਲਬਾਤ।
निवेदन है।
Hello, hello, hello.
देखो, धरना प्रदर्शन लोकतांत्रिक व्यवस्था में बहुत जरूरी है, हम उसको डिनाई नहीं कर रहे। हम ये चाहते हैं, ना कोई टकराव चाहते हैं आपसे, आप शांतिपूर्वक अपना धरना प्रदर्शन जो भी करना है करें। हम किसी भी प्रकार का टकराव नहीं चाहते। और आपके जो मेन मेन लीडर्स हैं, हमारे एसपी साहब, डीसी साहब यहीं पे हैं।
हमारे एसपी साहब और डीसी साहब आए हुए हैं। वो आपके जो यहाँ पे आगू हैं, समझदार आदमी, जो भी बात करना चाहे, वो आप लोगों से एक बार बात करना चाह रहे हैं। धरना प्रदर्शन से ना हमें आपत्ति है, ना आपको आपत्ति है। आपके यदि कोई लीडर हैं यहाँ पे इस साइड में, जिनको आपने तो एक इतनी देर आप लोगों से एक विनती है मेरी, हाथ जोड़ के एक विनती है, आप भाई हो, हमारे बड़े भाई हो, हम तो पंजाब में से इधर आए थे, आप बड़े हो, हम छोटे हैं। आप लोगों से विनती ये है कि जब तक आपका कोई अग्गू आए, जब तक आप लोग शांति से भी कृपा के बैरिकेड पे आके उकसाने का काम ना करें। तो विनती ये है, जब आपके अग्गू आ जाए, आप एक नंबर लिख लो, 9729990500, 9729990500, इस नंबर पे फोन कर दो, डीसी साहब, एसपी साहब आपसे बात करने हैं। हमारा चल रहा है जी, आप करोगे तो मिल जाएगा।
अच्छा सुनो, कोई नहीं, हम आप इशारा करोगे, इशारा करोगे, हम आपके पास आ जाएंगे।
हम दोबारा आपके पास आ जाएंगे,
और एक निवेदन और है, जो बुजुर्ग आदमी है, समझदार आदमी है, वो आगे रहे, ठीक है।
एसपी साहब, डीसी साहब आ जाएंगे।
जो
मैं सुनो सुनो, एक हमें किसी भी प्रकार का नहीं है, हमें बात हमारे एक सीनियर अफसर आके करेंगे।
सर, किसी टकराव से बचा जाएगा?
कोई हम नहीं चाहते कोई टकराव हो।
ਕਿਉਂਕਿ ਦੋਨੋਂ ਤਰਫ ਤਾਂ ਤਸਵੀਰਾਂ ਦੇਖੋ ਆਪਣੇ ਆਪ ਦੇ ਵਿੱਚ ਹਰਿਆਣਾ ਪੁਲਿਸ ਦੀ ਇਹ ਪਹਿਲ ਕਦਮੀ ਜ਼ਰੂਰ ਹੈ। ਤਾਂ ਬਿਲਕੁਲ ਕਿਸਾਨਾਂ ਦੇ ਨਾਲ, ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਗੱਲਬਾਤ ਕੀਤੀ ਗਈ ਹੈ ਕਿਸਾਨਾਂ ਤੇ ਨੌਜਵਾਨਾਂ ਦੇ ਨਾਲ ਲਗਾਤਾਰ। ਇੱਕ ਪਾਸੇ ਜਿਹੜਾ ਕਿਸਾਨਾਂ ਦੇ ਇਕੱਤਰਤਾ ਤੋਂ ਬਾਅਦ ਇੱਕ ਗੱਲਬਾਤ ਦੀ ਪੇਸ਼ਕਸ਼, ਸਾਡੇ ਡੀਸੀ ਐਸਐਸਪੀ ਇੱਥੇ ਮੌਜੂਦ ਨੇ, ਕਹਿੰਦੇ ਤੁਸੀਂ ਗੱਲਬਾਤ ਦੀ ਪੇਸ਼ਕਸ਼ ਕਰ ਸਕਦੇ ਹੋ। ਹਰਿਆਣਾ ਪੁਲਿਸ ਵੱਲੋਂ ਜਿਹੜੀ ਆ ਗੱਲਬਾਤ ਦੀ ਪੇਸ਼ਕਸ਼ ਕਿਸਾਨਾਂ ਨੂੰ ਦਿੱਤੀ ਗਈ ਹੈ, ਕਹਿੰਦੇ ਅਸੀਂ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਨਹੀਂ ਚਾਹੁੰਦੇ। ਤਾਂ ਸ਼ੰਭੂ ਬਾਰਡਰ ਤੇ ਹਰਿਆਣਾ ਪੁਲਿਸ ਦੀ ਕਿਸਾਨਾਂ ਨੂੰ ਇਹ ਅਪੀਲ ਕੀਤੀ ਗਈ ਹੈ।
ਤੇ ਉੱਥੇ ਜਿੱਥੇ ਪੰਜਾਬ ਤੋਂ ਪੂਰੇ ਸੂਬੇ ਦੇ ਵਿੱਚੋਂ ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਨੂੰ ਰਵਾਨਾ ਹੋਣੇ ਸ਼ੁਰੂ ਹੋ ਚੁੱਕੇ ਨੇ, ਉੱਥੇ ਗੁਰਦਾਸਪੁਰ ਤੋਂ ਖਾਸ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਉਹ ਸੰਘਰਸ਼ ਸ਼ੁਰੂ ਕਰ ਦਿੱਤਾ ਗਿਆ। ਦਿੱਲੀ ਦੇ ਵੱਲ ਨੂੰ ਕੂਚ ਦੀ ਤਿਆਰੀ ਕਰ ਦਿੱਤੀ ਗਈ ਹੈ, ਰਵਾਨਾ ਹੋ ਚੁੱਕੇ ਨੇ ਇੱਥੋਂ ਦੇ ਕਿਸਾਨ। ਕਿਸਾਨਾਂ ਨੇ ਟਰਾਲੀਆਂ ਦੇ ਵਿੱਚ ਰਾਸ਼ਨ ਜਿਹੜਾ ਉਹ ਸਮੇਟ ਲਿਆ, ਜੇਸੀਬੀ ਮਸ਼ੀਨਾਂ ਦੇ ਨਾਲ ਲੈਸ ਹੋ ਕੇ ਕੂਚ ਕਰ ਰਹੇ ਨੇ। ਤਾਂ ਬਿਲਕੁਲ ਖਾਸ ਤਸਵੀਰਾਂ ਨੇ ਜਿੱਥੇ ਕਿਸਾਨਾਂ ਨੇ ਜੇਸੀਬੀ ਮਸ਼ੀਨਾਂ ਜਿਹੜੀਆਂ ਆਪਣੀਆਂ ਸਾਥੀ ਬਣਾ ਲਈਆਂ ਟਰੈਕਟਰਾਂ ਦੇ ਨਾਲ। ਹੁਣ ਇਸ ਵਾਰ ਕਿਸਾਨ ਮੋਰਚੇ ਦੇ ਵਿੱਚ ਕੂਚ ਵੱਲ ਨੂੰ ਜੇਸੀਬੀ ਮਸ਼ੀਨਾਂ ਵੀ ਜਿਹੜੀਆਂ ਉਹ ਦਿਖਦੀਆਂ ਨਜ਼ਰ ਆਣਗੀਆਂ, ਕਿਉਂਕਿ ਕਿਸਾਨਾਂ ਦਾ ਕਹਿਣਾ ਜੇਕਰ ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ, ਜੇਕਰ ਪ੍ਰਸ਼ਾਸਨ ਸੀਮੈਂਟਡ ਬੈਰੀਕੇਡਿੰਗ ਕਰ ਸਕਦੀ ਹੈ ਤਾਂ ਕਿਸਾਨ ਵੀ ਜੇਸੀਬੀ ਨੂੰ ਆਪਣਾ ਸਾਥੀ ਬਣਾ ਸਕਦੇ ਨੇ। ਤਾਂ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਜਤਿੰਦਰ ਕੁੰਡਲ ਜਿਹੜੇ ਨੇ ਉਹਨਾਂ ਨੇ ਸਥਿਤੀ ਦਾ ਜਾਇਜ਼ਾ ਲਿਆ, ਤਸਵੀਰਾਂ ਸਾਂਝੀਆਂ ਕਰਦੇ ਹਾਂ।
12 ਤਰੀਕ ਦੀ ਮੀਟਿੰਗ ਕਿਸਾਨਾਂ ਦੀ ਤੇ ਪ੍ਰਸ਼ਾਸਨ ਦੀ, ਸਰਕਾਰ ਦੀ ਜੇਕਰ ਬੇਸਿੱਟਾ ਨਿਕਲਦੀ ਹੈ ਤਾਂ ਉਸ ਤੋਂ ਬਾਅਦ ਐਲਾਨ ਕੀਤਾ ਗਿਆ ਸੀ ਕਿ 13 ਤਰੀਕ ਨੂੰ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਮੀਟਿੰਗ ਭਾਵੇਂ ਕੱਲ 12 ਤਰੀਕ ਨੂੰ ਕਿਸਾਨਾਂ ਦੇ ਵਿੱਚ ਤੇ ਪ੍ਰਸ਼ਾਸਨ ਦੇ ਵਿੱਚ, ਸੈਂਟਰ ਸਰਕਾਰ ਦੇ ਵਿੱਚ ਹੋਈ ਹੈ, ਪਰ ਉਸ ਤੋਂ ਬਾਅਦ ਜਦੋਂ ਬੇਸਿੱਟਾ ਨਿਕਲਦੀ ਹੈ ਤਾਂ 13 ਤਰੀਕ ਨੂੰ ਦਿੱਲੀ ਵੱਲ ਨੂੰ ਕੂਚ ਜਿਹੜਾ ਕਰਨਾ ਕਿਸਾਨਾਂ ਨੇ ਲਗਾਤਾਰ ਸ਼ੁਰੂ ਕਰ ਦਿੱਤਾ ਗਿਆ। ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਵੀ ਇੱਕ ਵੱਡਾ ਕਾਫਲਾ ਜਿਹੜਾ ਲੈ ਕੇ ਦਿੱਲੀ ਦੇ ਬਾਰਡਰਾਂ ਵੱਲ ਤਿਆਰੀ ਜਿਹੜੀ ਕੱਸ ਲਈ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਵਾਰ ਨਾਲ ਦੀ ਨਾਲ ਜੇਸੀਬੀ, ਜਿੱਥੇ ਟਰਾਲੀਆਂ, ਟਰੈਕਟਰ ਜਾਂ ਹੋਰ ਗੱਡੀਆਂ ਦੇ ਕਾਫਲੇ ਜਾ ਰਹੇ, ਨਾਲ ਜੇਸੀਬੀ ਵੀ ਨਾਲ ਲੈ ਕੇ ਜਾ ਰਹੇ ਨੇ, ਤਾਂ ਜੋ ਰਸਤੇ ਵਿੱਚ ਜਿਹੜੀ ਵੀ ਕੋਈ ਔਂਕੜ ਆਵੇ ਜਾਂ ਜਿਹੜੀ ਵੀ ਮੁਸ਼ਕਲ ਆਵੇ ਜਾਂ ਪ੍ਰਸ਼ਾਸਨ ਵੱਲੋਂ ਕੋਈ ਆਂਦੀ ਹੈ ਤਾਂ ਉਹਨਾਂ ਵੱਲੋਂ ਦਾ ਜਿਹੜਾ ਮੁਕਾਬਲਾ ਜਿਹੜਾ ਡਟ ਕੇ ਇਹਨਾਂ ਕਿਸਾਨਾਂ ਵੱਲੋਂ ਕੀਤਾ ਜਾਵੇ।
ਕਿਸਾਨ ਮੌਜੂਦ ਨੇ।
ਗੱਲਬਾਤ ਕਰ ਲਾਂਗੇ, ਨੌਜਵਾਨ ਸਾਡੇ ਨਾਲ ਸਾਥੀ ਨੇ, ਗੱਲਬਾਤ ਜ਼ਰੂਰ ਕਰਾਂਗੇ।
ਵਾਹਿਗੁਰੂ ਜੀ।
ਭਾਜੀ, ਆਪਣਾ ਨਾਮ ਦੱਸ ਦਿਓ ਕੀ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਅੱਛਾ ਦਿਲਬਾਗ ਜੀ, ਇਸ ਵਾਰ ਜੇਸੀਬੀ ਨਾਲ ਲੈ ਚੱਲੇ ਆਪਾਂ।
ਬਿਲਕੁਲ ਜੀ ਬਿਲਕੁਲ, ਜਿੱਦਾਂ ਸਰਕਾਰ ਨੇ ਤਿਆਰੀਆਂ ਕੀਤੀਆਂ ਵਾ ਤੇ ਉਦੋਂ ਵੱਡੀਆਂ ਜਿਹੜੀਆਂ ਤਿਆਰੀਆਂ ਨੇ ਉਹ ਸਾਡੇ ਪੰਜਾਬ ਦੇ ਯੋਧਿਆਂ ਕੀਤੀਆਂ ਨੇ। ਜਿਹੜੇ ਜਿੱਡੇ ਵੀ ਬੈਰੀਗੇਟ ਲਾਏ ਨੇ, ਭਾਵੇਂ ਉਹ ਸੀਮੈਂਟ ਦੀਆਂ ਕੰਕਰੀਟ ਦੀਆਂ ਦੀਵਾਰਾਂ ਕੱਢ ਦਿੱਤੀਆਂ ਨੇ, ਪਰ ਉਹਨਾਂ ਨੂੰ ਢਾਉਣ ਵਾਸਤੇ ਸਾਰੇ ਜਿਹੜੇ ਜੁਗਾੜ ਆ ਉਹ ਪੰਜਾਬੀਆਂ ਕੋਲ ਹੈਗੇ ਨੇ। ਜਿਹੜਾ ਜਜ਼ਬਾ ਵਾ ਪੂਰੇ ਨੌਜਵਾਨ ਤੁਸੀਂ ਵੇਖ ਰਹੇ ਹੋ, ਉਹ ਫੁੱਲ ਜਿਹੜੇ ਆ ਘਰੋਂ ਇਸੇ ਤਿਆਰੀ ਦੇ ਨਾਲ ਹੀ ਤੁਰੇ ਨੇ, ਕਿਉਂਕਿ ਪਿਛਲੇ ਸਾਲ ਜਿਹੜਾ ਸਾਡੇ ਕੋਲ ਕਮੀਆਂ ਰਹਿ ਗਈਆਂ ਸੀਗੀਆਂ ਉਹ ਐਰਕਾਂ ਜਿਹੜੀਆਂ ਪੂਰੀਆਂ ਕਰਕੇ ਚੱਲੇ ਆ।
ਅੱਛਾ, ਐਰਕੀ ਜੇਕਰ ਦੇਖਿਆ ਜਾਵੇ ਨੌਜਵਾਨਾਂ ਦਾ ਸਾਥ ਜਿਹੜਾ ਘੱਟ ਆ।
ਵੇਖੋ ਜੀ, ਤੁਹਾਨੂੰ ਪਤਾ ਜਦੋਂ ਪਿਛਲੀ ਵਾਰ ਜਦੋਂ ਸੰਯੁਕਤ ਮੋਰਚਾ ਲੱਗਾ ਸੀ ਨਾ, ਉਹਦੇ ਵਿੱਚ ਕੁਝ ਜਿਹੜੇ ਕਾਮਰੇਡੀ ਸੋਚ ਦੇ ਜਿਹੜੇ ਲੋਕ ਸੀਗੇ, ਉਹਨਾਂ ਨੇ ਨੌਜਵਾਨਾਂ ਨੂੰ ਕਾਫੀ ਜਿਹੜਾ ਗੁੰਮਰਾਹ ਕੀਤਾ ਹੈਗਾ ਤੇ ਉਹਦੇ ਨਾਲ ਜਿਹੜੇ ਨੌਜਵਾਨ ਥੋੜ੍ਹੇ ਟੁੱਟਦੇ ਨੇ। ਪਰ ਜਿਹੜੀ ਇਸ ਟਾਈਮ ਦੀ ਜਿਹੜੀ ਅਗਵਾਈ ਆ, ਮੈਨੂੰ ਲੱਗਦਾ ਵਾ ਵੀ ਚੰਗੇ ਅਗਵਾਈ ਕਰਨ ਵਾਲੇ ਜਿਹੜੇ ਅੱਗੇ ਯੋਧੇ ਲੱਗੇ ਨੇ, ਜਿਹੜੀਆਂ ਕਿਸਾਨ ਜਥੇਬੰਦੀਆਂ ਲੱਗੀਆਂ ਨੇ, ਜਿਵੇਂ ਡੱਲੇਵਾਲ ਸਾਹਿਬ ਨੇ ਤੇ ਜਿਹੜੇ ਪੰਧੇਰ ਸਾਹਿਬ ਨੇ ਜਾਂ ਸਾਡੇ ਜਿੰਨੇ ਵੀ ਗੁਰਦਾਸਪੁਰ ਦੀਆਂ ਜਥੇਬੰਦੀਆਂ ਨੇ, ਚੰਗੇ ਆਗੂ ਅੱਗੇ ਲੱਗਣਗੇ, ਚੰਗੀ ਸੋਚ ਵਾਲੇ ਲੱਗਣਗੇ ਤੇ ਨੌਜਵਾਨ ਉਹਨਾਂ ਦੀ ਸੋਚ ਨਾਲ ਜੁੜਨਗੇ। ਨੌਜਵਾਨਾਂ ਦੇ ਵਿੱਚ ਜੋਸ਼ ਆ, ਹੋਸ਼ ਆ ਤੇ ਬਜ਼ੁਰਗਾਂ ਦੀ ਸਲਾਹ ਲੈ ਕੇ ਚੱਲਣ ਵਾਲੇ ਨੇ ਤੇ ਜਿਹੜਾ ਵਾ ਇਹ ਮੋਰਚਾ ਜਿਹੜਾ ਜ਼ਰੂਰ ਕਾਮਯਾਬ ਹੋਊਗਾ।
ਸੰਘਣੀ ਧੁੰਦ ਬੜੀ ਸਿੰਘ ਸਾਹਿਬ, ਕਿਸਾਨਾਂ ਨੇ ਫਿਰ ਤੋਂ ਇੱਕ ਵਾਰੀ ਮੋਰਚਾ ਲਾਉਣ ਦੀ ਤਿਆਰੀ ਕਰ ਲਈ ਹੈ। 13 ਤਰੀਕ ਲਈ ਕਿਹਾ ਸੀ ਤੇ 13 ਤਰੀਕ ਅੱਜ 10 ਵਜੇ ਪੂਰਾ ਇੱਥੋਂ ਰਵਾਨਾ ਹੋ ਜਾਣੀ ਹੈ ਟਰਾਲੀ।
ਵੇਖੋ, ਇਹ ਤੇ ਸਾਰੇ ਹੀ ਪਤਾ ਜੋ ਤੁਸੀਂ ਵਿਖਾ ਰਹੇ ਜੇ 4-5 ਦਿਨ ਤੋਂ, ਤੇ ਹੁਣ ਵੱਡਾ ਵੱਡਾ ਐਜੀਟੇਸ਼ਨ ਬਣ ਗਿਆ। ਉੱਥੋਂ ਹੁਣ ਅਸੀਂ ਤੇ ਉੱਥੋਂ ਜਿੱਤ ਕੇ ਜਾਵਾਂਗੇ। ਤੁਸੀਂ ਵੇਖ ਰਹੇ ਜੇ ਲੋਕਾਂ ਦਾ ਉਤਸ਼ਾਹ, ਇਹ ਬੜੇ ਵੱਡੇ ਪੱਧਰ ਤੇ ਹਜ਼ਾਰਾਂ ਟਰਾਲੀਆਂ, ਟਰੈਕਟਰ, ਗੱਡੀਆਂ ਦੇ ਕਾਫਲੇ ਜਾ ਰਹੇ ਆ ਤੇ ਸਾਨੂੰ ਉਮੀਦ ਆ ਵੀ ਅਸੀਂ ਛੇਤੀ ਉੱਥੋਂ ਜਿੱਤ ਕੇ ਦਿੱਲੀੋਂ ਵਾਪਸ ਆਵਾਂਗੇ।
2018 ਵਿੱਚ ਖੇਤੀਬਾੜੀ ਮੰਤਰੀ ਆਪਣੀ ਭਾਰਤ ਸਰਕਾਰ ਦੀ ਮੋਹਰ ਲਾ ਕੇ ਕਹਿੰਦਾ ਕਿ 3 ਮਹੀਨੇ C2+50 ਲਾਗੂ ਕਰ ਦਾਂਗੇ। ਅਸੀਂ ਕਹਿੰਦੇ ਆਪਣੇ ਜ਼ਬਾਨ ਤੇ ਆਪਣੇ ਵਾਅਦੇ ਤੇ ਆ ਜਾਓ, ਨਹੀਂ ਤੇ ਇਹ ਅੰਦੋਲਨ ਚੱਲਦਾ ਰਹਿਣਾ ਵਾ, ਇਹਦੇ 'ਚ ਕੋਈ ਕਮੀ ਨਹੀਂ ਆਉਣੀ। ਇਹ ਸਰਹੱਦਾਂ 'ਤੇ ਦੇਖ ਲਓ ਕਿਸਾਨ ਇਕੱਠੇ ਹੋ ਰਹੇ ਨੇ, ਔਰ ਮੈਂ ਤੁਹਾਨੂੰ ਦੱਸਦਾ ਅੱਜ ਸ਼ਾਮ ਤੱਕ ਉਹ ਬਾਰਡਰ ਜਿਹੜੇ ਸਾਰੇ ਜਿਹੜੇ ਖੱਟਰ ਨੇ ਬਰਲਿਨ ਦੀ ਦੀਵਾਰ ਬਣਾਈ ਆ ਨਾ, ਇਹ ਸਾਰੇ ਕਿਸਾਨ ਇਕੱਠੇ ਹੋ ਕੇ ਉਹਨੂੰ ਧੱਕਾ ਮਾਰ ਕੇ ਉਹਨੂੰ ਜਿਹੜਾ ਦਿੱਲੀ ਵੱਲ ਨੂੰ ਤੋਰ ਦੇਣਗੇ।
ਬਿਲਕੁਲ, ਜੇਸੀਬੀ ਵੇਖ ਲਈ ਹੈ ਕਿ ਜੇਸੀਬੀ ਵੀ ਇਸ ਵਾਰ ਨਾਲ ਲੈ ਕੇ ਜਾ ਰਹੇ ਆ।
ਮੈਂ ਕਿਹਾ ਜੀ ਇਹ ਜੇਸੀਬੀ ਚਲੋ ਸਾਡੇ ਅਸੀਂ ਥੋੜੇ ਛੋਟੇ ਲੈਵਲ ਦੇ ਯੂਨੀਅਨ ਆ, ਜਿਹੜੀਆਂ ਵੱਡੀਆਂ ਯੂਨੀਅਨ ਡੱਲੇਵਾਲ, ਬੀਕੇਯੂ ਅਗਲਾ ਸਿੱਧੂਪੁਰਾ ਜਾਂ ਹੋਰ ਵੱਡੀਆਂ ਯੂਨੀਅਨ ਨੇ, ਹਾਈਡਲੇ ਵੱਡੇ ਵੱਡੇ ਕਟਰ, ਵੈਲਡਿੰਗ ਸੈੱਟ ਸਾਰਾ ਕੁਝ ਲੈ ਕੇ ਜਾ ਰਹੇ ਹਾਂ। ਅਗਰ ਸਾਨੂੰ ਦਰਿਆ 'ਚ ਪੁਲ ਵੀ ਬਣਾਉਣਾ ਪਿਆ ਲੰਘਣ ਵਾਸਤੇ, ਉਹ ਵੀ ਬਣਾ ਕੇ ਲੰਘ ਜਾਂਗੇ।
ਅੱਛਾ, ਮੀਟਿੰਗ ਦਾ ਹਿੱਸਾ ਬਣੇ ਸੀ ਕੱਲ ਤੁਸੀਂ ਵੀ, ਉਸ ਮੀਟਿੰਗ ਦੇ ਵਿੱਚ ਕਿਉਂ ਨਹੀਂ, ਕਿਹੜੀਆਂ ਗੱਲਾਂ ਰਹਿ ਗਈਆਂ ਜਿਹਦੇ ਤੇ ਸਹਿਮਤੀ ਨਹੀਂ ਬਣੀ ਆਪ?
ਨਹੀਂ, ਮੈਂ ਇਸ ਕੱਲ੍ਹ ਵਾਲੀ ਮੀਟਿੰਗ ਦਾ ਹਿੱਸਾ ਨਹੀਂ, ਇਸ ਤੋਂ ਪਹਿਲਾਂ ਜਿਹੜੀਆਂ ਦੋ ਮੀਟਿੰਗਾਂ ਹੋਈਆਂ ਨੇ ਉਹਦੇ 'ਚ ਮੈਂ ਹਾਜ਼ਰ ਸੀਗਾ। ਜਿਸ ਦਿਨ 8 ਨੂੰ ਵੀ ਮੀਟਿੰਗ 'ਤੇ ਹਾਜ਼ਰ ਸੀਗੇ, 10 ਨੂੰ ਸਾਡੀ ਮੀਟਿੰਗ ਜਿਹੜੀ ਆ ਅੰਮ੍ਰਿਤਸਰ ਤੋਂ ਦਿੱਲੀ ਹੋ ਰਹੀ ਸੀਗੀ ਸਿੱਧੀ। ਸਰਕਾਰ ਜਿਹੜੀ ਆ ਛੋਟੀਆਂ ਛੋਟੀਆਂ ਟੋਫੀਆਂ ਦੇਣਾ ਚਾਹੁੰਦੀ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜਿਹੜੀਆਂ ਸਾਡੀਆਂ ਕਮਿਟਮੈਂਟ ਨੇ, ਸਾਡੀਆਂ ਮੰਗਾਂ ਨੇ, ਮੰਗਾਂ ਨਹੀਂ, ਤੂੰ ਕਮਿਟਮੈਂਟ ਕੀਤੀ ਹੈ ਲੋਕਾਂ ਨਾਲ ਕਿ ਮੈਂ ਆਹ ਚੀਜ਼ਾਂ ਕਰੂੰਗਾ, ਲਾਗੂ ਕਰ ਦੇ ਉਹਨੂੰ। ਕਿਉਂ ਕਿਸਾਨਾਂ ਦਾ ਰੋਹ ਝੱਲਦੇ ਹੋ?
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਨਾਲ ਜ਼ਿਲ੍ਹਾ ਗੁਰਦਾਸਪੁਰ ਤੋਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਇੱਕ ਵੱਡਾ ਕਾਫਲਾ ਜਿਹੜਾ ਵਾ ਲੈ ਕੇ ਜਾਇਆ ਜਾ ਰਿਹਾ। ਜਿੱਥੇ ਟਰਾਲੀਆਂ ਨੇ ਉੱਥੇ ਨਾਲ ਦੀ ਨਾਲ ਜੇਸੀਬੀ ਹੈ, ਗੱਡੀਆਂ ਦਾ ਕਾਫਲਾ ਵਾ, ਤਾਂ ਜੋ ਜਿਹੜੀ ਵੀ ਰਾਹ ਦੇ ਵਿੱਚ ਔਂਕੜ ਆਉਂਦੀ ਹੈ ਉਹਨਾਂ ਔਂਕੜਾਂ ਨੂੰ ਪਾਰ ਕਰ ਸਕਣ ਅਤੇ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਫਿਰ ਤੋਂ ਇੱਕ ਵਾਰੀ ਮਨਵਾ ਕੇ ਵਾਪਸ ਪਰਤ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ news, ਗੁਰਦਾਸਪੁਰ।
ਤਾਂ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।